ਵੱਡ ਹਾਂਸ ਮਹੱਲਾ ਚੌਥਾ ਹਰ ਸਤਗੁਰ ਹਰ ਸਤਗੁਰ ਨੂੰ ਮਿਲ ਹਰ ਸਤਗੁਰ ਚਰਨ ਹੰ ਭਾਇਆ ਰੇ ਸੇਹਦੀ ਸਾਨੂੰ ਸਤਗੁਰਾਂ ਨਾਲ ਮਿਲਦੀਓ ਸੇਹਦੀ ਸਾਨੂੰ ਸਤਗੁਰਾਂ ਨਾਲ ਮਿਲਦੀਓ ਸੇਹਦੀ ਸਾਨੂੰ ਸਤਗੁਰਾਂ ਦੇ ਚਰਨ ਭਉਦੇ ਚੰਗੇ ਲੱਗਦੇ ਆ ਰਾਮ ਏ ਪਿਆਰੇ ਸੋਹਣਾ ਪਦ ਜਿਨ੍ਹਾਂ ਦੇ ਚਰਨਾਂ ਵਿੱਚ ਹੈ ਗੁਰੂ ਅਮਰਦਾਸ ਸਾਹਿਬ ਦੇ ਉਹ ਚਰਨ ਸਾਨੂੰ ਭਉਦੇ ਚੰਗੇ ਲੱਗਦੇ ਹਨ ਹਰ ਸਤਗੁਰ ਮਿਲੇ ਹਰੀ ਹੇ ਸਤਿਗੁਰੂ ਕੋ ਸੇ ਗੁਰੂ ਪੂਜਨੀਕੋ ਹੇ ਹਰੀ ਸਾਰੇ ਪਾਪਾਂ ਦੇ ਹਾਰ ਕੋ ਹੇ ਸਤਿ ਨਿਸ਼ਚੇ ਕਰਕੇ ਗੁਰੂ ਜੀ ਦੇ ਦਰਸ਼ਨ ਕੋ ਉਹ ਸਤਿਗੁਰਾਂ ਦੇ ਨਾਲ ਮੇਲ ਸਾਨੂੰ ਹਰ ਸਤਗੁਰ ਚਰਨ ਹੰਮ ਪਾਇਆ ਹਾਰਾ ਹੇ ਹਰੀ ਸਾਨੂੰ ਸਤਿਗੁਰਾਂ ਦੇ ਚਰਨ ਕਮਲ ਪਾਇਆ ਚੰਗੇ ਲੱਗੇ ਬੜੇ ਪਿਆਰੇ ਉਸੇ ਮਰ ਅ ਗਿਆਨ ਗਵਾਇਆ ਜਿਸ ਨੂੰ ਸਤਿਗੁਰਾਂ ਨੇ ਅਧਿਆਤਮਿਕ ਚਮੁਰ ਉਹ ਵਰਦਸ਼ਾ ਬਤੀਨੀ ਦੇਖੋ ਖੇਤ ਅੰਤਿ ਨੂੰ ਕੋ ਆ ਗਿਆ ਗੁਰਮਤਿ ਵਰ ਗਿਆਨ ਅਪਨੋ ਹੋ ਪਾਇਆ ਗੁਰ ਗਿਆਨ ਅਪਰੂਪ ਗਿਆਨ ਦਾ ਅੰਜਲ ਸ਼ਰਮ ਫਰਜ਼ੂਦ ਇਸਮਾਨੀ ਰਹੇ ਗੁਰੂ ਨਾਨਕ ਦੇਵ ਤੋ ਸੋਣ ਕੱਢਿਆ ਨਾ ਜੀ ਨੇ ਕਿ ਸਾਦਾ ਹੈ ਪਹਿਲੇ ਰੱਬ ਗੁਰ ਗਿਆਨ ਅੰਜਨ ਸਤਿ ਨੂੰ ਪਾਇਆ ਸਤਿ ਨੂੰ ਨਾਰਾ ਸ਼ਾਲ ਜੀ ਨੇ ਗੁਰ ਗਿਆਨ ਅਫਰੋਗ ਗਿਆਨੂ ਕੀ ਸ਼ਰਮ ਸਾਡੇ ਮਨਮੋਹੂਪੀ ਨੈਤਰਾ ਦੀ ਕਉਣਾ ਕੀਤਾ ਹੈ ਤੁਕ ਰੂਪੀ ਸਲਾਨੀਆਂ ਦਾਰਾ ਸਰਦਾਰੂਪੀ ਸੁਰਮੇ ਦਾ ਨੀਵਚੋ ਅਗਿਆਨ ਅੰਧੇਰ ਬਿਨਾਸੀ ਇਹ ਅੰਧੇਰ ਅਗਿਆਨ ਦਾ ਨਿਹਿਨ ਨਾਸ ਹੋ ਗਿਆ ਹੈ ਸਤਗੁਰੂ ਸੇਵ ਪਰਮ ਪਦ ਪਾਇਆ ਜਿਵੇਂ ਦਿਨਾਂ ਨੂੰ ਸਤਗੁਰੂ ਸਾਹਿਬ ਦਾ ਸੇਵਨ ਕੀਤਾ ਹੈ ਉਹਨਾਂ ਨੇ ਪਰਮ ਪਰਮੇ ਕੇਵਲ ਮੋਹ ਨੂੰ ਪਾਲਿਆ ਹੈ ਹਰ ਜਪਿਆ ਸਾਸ ਗਿਰਾਉ ਤੂੰ ਸਵਾਸ ਲੈ ਜਾਂਦੇ ਵਿੰਦੇ ਸਵਾਸ ਨਾਲ ਹਰਿ ਨੂਜਪਨਾ ਕੀਤਾ ਹੈ ਜਿਨ ਕਉ ਹਰ ਪ੍ਰਭ ਕਿਰਪਾ ਧਾਰੀ ਜਿਨ ਦੇ ਕੋ ਤੇ ਵੀ ਪ੍ਰਭ ਵਾਹਿਗੁਰੂ ਕਿਰਪਾ ਦੁਸ਼ਤ ਕੀਤੀ ਆ ਤੇ ਸਤਗੁਰ ਸੇਵਾਲਾ ਇਹਨਾਂ ਨੇ ਸਤਗੁਰੂ ਸਾਹਿਬ ਜੀ ਨਾਲ ਦੀ ਸੇਵਾ ਚ ਲਾ ਲਿਆ ਹੈ ਹਰ ਸਤਗੁਰ ਹਰ ਸਤਗੁਰ ਮੇਲ ਫੇਰ ਵੀ ਸਾਨੂੰ ਸਤਗੁਰਾਂ ਦੇ ਨਾਲ ਮੇਲ ਫੇਰ ਵੀ ਸਾਨੂੰ ਸਤਗੁਰਾਂ ਦੇ ਨਾਲ ਮੇਲ ਹਰ ਸਤਗੁਰ ਚਰਨ ਹਮ ਭਾਇਆ ਫੇਰ ਵੀ ਸਤਗੁਰੂ ਦੇ ਚਰਨ ਸਾਨੂੰ ਚੰਗੇ ਲੱਗਦੇ ਆ ਹੇ ਹਰੀ ਪਾਪਾਂ ਦੇ ਹਾਰਕ ਸਤਰੀ ਕਾਲਵਾਦ ਰੂਪ ਅਤੇ ਗੁਰੂ ਪੂਜਨੀਕੋ ਹੇ ਹਰੀ ਸਾਰਿਆਂ ਪਾਪਾਂ ਦੇ ਹਾਰਕ ਸਤਿ ਨਿਸ਼ਚੇ ਕਰਕੇ ਗੁਰੂ ਚੇਤਨ ਸਰੂਪ ਦੇ ਨਾਲ ਮੇਲ ਸਤਿਗੁਰੂ ਦੇ ਚਰਨ ਸਾਨੂੰ ਪਾਇਆ ਚੰਗੇ ਲੱਗਦੇ ਐ ਮੀਰਾ ਤੁਨੀ ਕੋ ਮੀਰਾ ਤੁਮੇ ਪਿਆਰਾ ਸਿਰਦਾਈ ਮੇਰੇ ਸਤਿਗੁਰੂ ਸਾਹਿਬ ਜੀ ਪਿਆਰੇ ਹਨ ਮੇਰੇ ਸਤਿਗੁਰੂ ਸਾਹਿਬ ਜੀ ਪਿਆਰੇ ਹਨ ਮੈਂ ਗੁਰਬਿੰਦ ਰਹਿਣ ਨਾ ਜਾਈ ਸਤਿਗੁਰੂ ਸਾਹਿਬ ਤੋਂ ਕਹਿ ਰਿਹਾ ਨਹੀਂ ਜਾਂਦਾ RAM हे ਭਾਈ ਮੇਰਾ ਪੂਜਨੀਕ ਸਤਰੀ ਕਾਲਵਾਦ ਰੂਪੋ ਗੁਰੂ ਜੀ ਦੇ ਰੂਪੋ ਮੇਰ ਸਮੇਰ ਪਰਵਦੀ ਨੇ ਆਈ ਮੇਰੇ ਸਤਿਗੁਰੂ ਜੀ ਹਨ ਮੈਂ ਗੁਰਬਿਨ ਰਹਿਣ ਨਾ ਜਾਇ ਸੰਗੋਂ ਤੋਂ ਬਿਗੈ ਜਾਂਦਾ ਰਾਮ へ ਪਾਈ ਹਰ ਨਾਮੋ ਹਰ ਨਾਮ ਦੇਵ ਹੈ ਹਰੀ ਦਾ ਨਾਮ ਭਾਈ ਹਰੀ ਦਾ ਨਾਮ ਗੁਰੂ ਸਾਹਿਬ ਦਿੰਦੇ ਹੈ ਹਰੇਕ ਨਾਮਾ ਵਿੱਚੋਂ ਪਰਮੇਸ਼ਰ ਦਾ ਨਾਮ ਹੀ ਸਾਰ ਜੁੰਦੇ ਹਨ ਮੇਰਾ ਅੰਤ ਸਫਾਈ ਦਾ ਗੁਰੂ ਦਾ ਨਾਮ ਹੈ ਸਾਰਾ ਨਾਮ ਮੇਰਾ ਅੰਤ ਸਫਾਈ ਹੈ ਪਰਮੇਸ਼ਰ ਦਾ ਨਾਮ ਮੇਰਾ ਅੰਤ ਦੇ ਵਿਰੋਧਾ ਕਰਨ ਵਾਲਾ ਹੈ ਗੁਰ ਸਤ ਗੁਰ ਨਾਮ ਜੜਾਏ ਤੂ ਜੁਨੀਕ ਸੰਗੂ ਚੇਤਨ ਸੁਲਭ ਸੰਤਾਨ ਨਾਮਿਤ ਕਰਾਤਾ ਵਿਸਾਤ ਹੈ ਸਾਡੇ ਕਿਥੇ ਪੁੱਤ ਸਰਵਨਾਮ ਹੈ ਸਤਿਗੁਰ ਨਾਮ ਜਿਹੜਾ ਆਇਆ ਜੀ ਸਤਿਗੁਰ ਅੰਮ੍ਰਿਤ ਮੇਰ ਦਾ ਨਾਮ ਸੰਗ੍ਰਹਿ ਕਰਾਤੀ ਆਸਤ ਹੈ ਜਿੱਥੇ ਪੁੱਤ ਤਲਤਰ ਕੋਈ ਬੇਲੀ ਨਾ ਹੀ ਪੁੱਤਰ ਨੂੰ ਨਰਕ ਤੋਂ ਰੱਖਿਆ ਕਰਨ ਵਾਲੇ ਦੇ ਪੁੱਤਰ ਮੰਨੇ ਹੈ ਜਦ ਮਰੇ ਹੋਏ ਮਰਨ ਵੇਲੇ ਸੱਪੇ ਮੂੰਹ ਤੋਂ ਪਾਉਂਦੇ ਹੈ ਤੇ ਇਹਦੀ ਗੱਦੀ ਹੋ ਜਾਵੇ ਜਿੱਥੇ ਪੁੱਤਰ ਵੀ ਕੋਈ ਤੇ ਕਲਤਰ ਇਸਤਰੀ ਆਦਤ ਵੀ ਕੋਈ ਬੇਨੀ ਸਹਾਇਕ ਨਹੀਂ ਹੁੰਦਾ ਸਿੱਖਾ ਹਰ ਹਰ ਨਾਮ ਛਡਨ ਸਹੀ ਪਰਮੇਸ਼ਰ ਦੇ ਨਾਮ ਜਿਨੇ ਜਪਿਆ ਉਹਨਾਂ ਨੇ ਨਾਮ ਛਡਾਉਣਾ ਕੀਤਾ ਹੈ ਧੰਨ ਧੰਨ ਸਤਗੁਰੂ ਪੁਰਖ ਨੜਿ ਜਿਨ ਨੂੰ ਤਨ ਸਤਗੁਰੂ ਪੂਰਨ ਹੈ ਤਨ ਪੂਰਨ ਸਤਗੁਰੂ ਦੀ ਨਿਯਾ ਸਤਿ ਸਰੂਪ ਹਨ ਜੇਤ ਮਿਲ ਹਰ ਨਾਮ ਧਿਆਈ ਜਿਨਾਂ ਦੇ ਦਰਾਂ ਮਿਲ ਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਸੁਨਾਹੇ ਮੇਰਾ ਸਤਗੁਰ ਮੇਰਾ ਸਤਗੁਰ ਪਿਆਰਾ ਮੇਰੇ ਪੂਰਨ ਪੂਰੀ ਮੇਰੀ ਕਿਸੇ ਮੇਰਦਕ ਤੇ ਮੇਰੇ ਸਤਰੀ ਕਾਲਾ ਨੂੰ ਗੁਰੂ ਕਿਰਪਨ ਸਰੂਪੋ ਮੇਰ ਸਿਰੋਮਣੀ ਸਤਿਗੁਰੂ ਪਿਆਰੇ ਹਨ ਮੈਂ ਗੁਰਬਿੰਨ ਰਹਿਣ ਨਾ ਜਾਇ ਉਸਦਾ ਦਾਈ ਸਤਿਗੁਰਾਂ ਤੋਂ ਮੁਗਾਇ ਰਿਹਾ ਨਹੀਂ ਜਾਂਦਾ ਹੈ ਉਸੀ ਦਰਸ਼ਨੋ ਉਸੀ ਦਰਸ਼ਨੋ ਜਿਨ੍ਹਾਂ ਜਿਨ੍ਹਾਂ ਨੇ ਦਰਸ਼ਨਾ ਵਿੱਚੋਂ ਦਰਸ਼ਨੋ ਜਿਨ੍ਹਾਂ ਨੇ ਦਰਸ਼ਨਾ ਜਿਨ੍ਹਾਂ ਨੇ ਵੇਖਣੋ ਜਿਨ੍ਹਾਂ ਨੇ ਸੇਖ ਦਰਸ਼ਨਾ ਵਿੱਚੋਂ ਸੇਖ ਸਾਸਣ ਦੇ ਦਰਸ਼ਨਾ ਵਿੱਚੋਂ ਜੋ ਵੀ ਜੰਮਲੇ ਸੇ ਲੋਕ ਸੇ ਲੋਛਣਾ ਵਿੱਚੋਂ ਇਸੇ ਤਰ੍ਹਾਂ ਖਾਰ ਖੜਸ਼ਾ ਅਸਮੋ ਦੇਸ਼ਣਾ ਵਿੱਚੋਂ ਬਾਤ ਗੁਰ ਪੁਰਖ ਨਾ ਪਾਇਆ ਜਿਉ ਸ਼ੁ ਸੰਜਿ ਨੂੰ ਪੁਰਖ ਦਾ ਨਹੀਂ ਪਾਉਣਾ ਸੀਤਾ ਰਾਮ へ ਭਾਈ ਤਿਨ ਨੇਹ ਫਲ ਤਿਨ ਨੇਹ ਫਲ ਜਨਮ ਉਹਨਾਂ ਦਾ ਜਨਮ ਜਿਹੜਾ ਹੈ ਬਿਸਕੁਲ ਹੈ ਉਹਨਾਂ ਦਾ ਜਨਮ ਨਿਸਫਲ ਹੈ ਸਭ ਸਿਰਫਾ ਗੁਆਇਆ ਰਾਮ ਸਿਰਫਾ ਗੁਆਇਆ ਜਿਸ ਕੁਲ ਜਿਹੜੇ ਕਰਮ ਕਰਨ ਵਾਲੇ ਮਨੁੱਖ ਆਦਮੀ ਨੇ ਇਹ ਨਦੀ ਸੰਗਤ ਨੂੰ ਕਰਕੇ ਮਨੁਖਾਂ ਦੀ ਜਿਸ ਵਲ ਆਪਣੇ ਜਨਮ ਨੂੰ ਸਾਰਾ ਵਿਅਰਥ ਕੋ ਆਲਿਆ ਤੇ ਜਿਸ ਨੂੰ ਕੋ ਦਿਨ ਆਰਾਮ ਹੈ ਭਾਈ ਮਿਹਨਤ ਨਾਲ ਜਨਮ ਤੇ ਨਿਰਖਾ ਗਿਆ ਜਿਹੜੇ ਸੁਨਮੰਦ ਕੰਮ ਕਰਨ ਵਾਲੇ ਧੁਰਖ ਹੈ ਉਹਨਾਂ ਨਾਲ ਮਨੁਖਾਂ ਦੀ ਸੰਗਤ ਕਰਕੇ ਉਹਨਾਂ ਨਾਲ ਦਾ ਜਨਮ ਸਾਰਾ ਵਿਅਰਥ ਕੋ ਆਲਿਆ ਇਹ ਸਾਧਕ ਮੂਈ ਮਰ ਘੂਰੇ ਧੁਰਖ ਸਾਧ ਦੀ ਸ਼ਬਦੀ ਦਾਸ਼ ਕਹਨ ਕੋ ਕੋਣ ਕਹਿੰਦੇ ਭਲੇ ਤੇਰੀ ਰੂਹ ਕੋ ਮਰ ਗਏ ਕਾ ਮੂਰਖ ਹੋ ਗਏਗੇ ਬਿੱਤਾ ਬੜੇ ਮਾਰੇ ਹੋਏ ਮਰਦੇ ਬਨੌਲੀ ਮੂਰਖ ਚੋਰਿਆਂ ਚ ਪਏ ਬਾਰ ਹੁੰਦਾ ਰਗਨ ਪਦਾਰਥ ਸੂਕੇ ਤੇ ਇਹ ਕੀ ਕਰ ਜੁੰਦੇ ਆ ਰਗਨ ਪੁੱਲਾ ਲਿਖਿਓ ਭੁੱਖੇ ਕਿ ਕਿਹਦੇ ਸਾਹ ਕੋਈ ਨਹੀਂ ਜੀ ਪਛਾਉਂ ਕਰਨਾ ਲੜਕਾ ਸੀ ਉਹ ਹੋ ਗਿਆ ਉਹਨੂੰ ਤੇ ਦਾ ਦੁਗਿਆਣੀ ਅੱਜਾ ਕਹਿਣਾ ਪੁੱਤਰ ਇਹਦੇ ਨੂੰ ਲੋੜ ਪਵੇ ਕਿ ਕਦਾ ਨਿਖਾ ਖਾਇਆ ਕਨ ਪੁੱਤੋ ਇੱਕ ਆਸ ਚਾਂਗਰ ਸ਼ਾਮੇ ਦੁਕਾਨੀ ਜਾਇਆ ਕਰਨ ਤੂੰ ਕੋਣੀ ਉਹ ਗਾਹ ਦੇ ਸਾਈਂ ਮੋੜੇ ਨੇ ਅੱਗੇ ਅੱਗੇ ਤੇਰਾ ਚੜ ਮੁੱਕ ਜੇ ਤਾਂ ਸ਼ਾਮ ਸ਼ਾਮ ਬੋਲੋ ਨਹੀਂ ਤੇ ਜਿਹੜੇ ਕੋਲ ਸੌ ਖਿਆਨਾ ਮੁੱਕ ਜੇ ਸੰਗਾਇਤ ਬੁੰਦੇਰ ਦੀ ਮੁਸੀਬਤ ਹੋ ਕੱਸੀ ਇਹ ਸਿੱਖਿਆ ਦੇ ਕੇ ਪੁੱਛ ਨਾ ਸਕਿਆ ਕਿ ਦਾਨੀ ਕੀ ਕੰਮ ਕਰਾਂ ਉਹ ਇੰਨੀ ਗੱਲ ਤੇ ਸੁਣ ਲਈ ਤੇ ਉਹ ਬੁਢੀ ਜੀ ਆਪਰੇ ਜੋ ਬੁਢੀ ਜੀ ਆ ਮਗਰੋਂ ਕਮਾਲ ਹੋ ਗਿਆ ਪੋਸ਼ਣ ਕਿਹਾ ਸੀ ਮਿੱਠਾ ਖਾਇਆ ਕਰੀ ਮਿੱਠੇ ਖਾਣ ਦੇ ਤਾਂ ਮਿੱਠੇ ਭੋਜਨ ਨਹੀਂ ਬਣਾ ਕੇ ਰੋਜ਼ ਖਾਇਆ ਕਰੇ ਫਰੀ ਲੋਕੀ ਹੋ ਗਿਆ ਇਹ ਸਰਕਾਰ ਮਿੱਠਾ ਖਾਂਦੇ ਦਾ ਕੋ ਤਰਮੋਦ ਗਿਆ ਕੁਝ ਸਾਧ ਸੰਗਧੀ ਛਾਵੇਂ ਜਾਣ ਵਾਪਸ ਸਾਰਾ ਪਿਆਰ ਛੱਡ ਲਿਆ ਜਾਣੀਆਂ ਲਾ ਲਈਆਂ ਛਾਵੇਂ ਲਾ ਲਈ ਇਹ ਤੇ ਤੈਸਾ ਖਰਚ ਕਰਕੇ ਕੋਈ ਤਹਾਮੂਮ ਖਤਮ ਹੋ ਗਿਆ ਅਪੇ ਫਿਰ ਕੰਮਸ਼ਾਹ ਕੋਲੋਂ ਦੇਮੀ ਕੰਮਸ਼ਾਹ ਦੇ ਪਾਣੀ ਕਿਹੜਾ ਕੰਮਸ਼ਾਹ ਫਿਰ ਉਸਨੇ ਸਵਾਬਾਦ ਲਿੰਦੇ ਮੁਸੀਬ ਮੁਸਲਮਾਨਾਂ ਦੀ ਯਾਤਰਾ ਸ਼ੁਰੂ ਕੀਤੀ ਮੁਸਲਮਾਨਾਂ ਤੋਂ ਕੋ ਦਿਖਾ ਨਹੀਂ ਫਿਰ ਸੰਗਾਲ ਹੋ ਕੇ ਜਿਹੜਾ ਪਿਉ ਦੇ ਮਿੱਤਰ ਸੀ ਇੱਕ ਉਹ ਇਹਨੂੰ ਮੇਂ ਵਾਸਤੇ ਆਇਆ ਕਹਿੰਦਾ ਵੀ ਕੀ ਹਾਲ ਹੈ ਤੇ ਪਿਉ ਤਾਂ ਬਹੁਤ ਚੰਗਾ ਤਨਦਾਰ ਸੀ ਤੂੰ ਕਿਉਂ ਕੰਗਾਲ ਹੋ ਗਿਆ ਕਹਿੰਦਾ ਮੈਂ ਕੀ ਦੱਸਾਂ ਪਿਉ ਦੇ ਆਖੇ ਲਾ ਕੇ ਮੈਂ ਕੰਗਾਲ ਹੋ ਗਿਆ ਪਹਿਲੇ ਦਿਨ ਪਿਓ ਨੇ ਕੀ ਕਿਹਾ ਸੀ ਕਿ ਆਸੀ ਤੇ ਮਿੱਠਾ ਖਾਇਆ ਕਰੀ ਜੇ ਨੀ ਇਹਦਾ ਮਤਲਬ ਮਿੱਠਾ ਖਾਣਾ ਨਹੀਂ ਜੇ ਤੇ ਭੁੱਖ ਲੱਗਿਓ ਉਹ ਖਾਇਆ ਕਰੀ ਐਵੇਂ ਜੀਰੰਗਾ ਕਰ ਛੱਡੀ ਇਹ ਮਤਲਬ ਸੀ ਅਤੇ ਦੂਜੇ ਅੱਜ ਸ਼ਾਮੇ ਜਾਇਆ ਕਰੀ ਸ਼ਾਮੇ ਕਹਿਣ ਲੱਗਾ ਕਿ ਆਸੀ ਵੀ ਸੂਰਜ ਜਾਂਦੇ ਤੋਂ ਪਹਿਲਾਂ ਜਾ ਰਿਆ ਕਰੀ ਹੱਟੀ 'ਚ ਇੱਕ ਬਹੁਤ ਬਹੁਤ ਨੇ ਕੋਈ ਮੁੜ ਕੇ ਤੇ ਤੂੰ ਸ਼ਾਮੇ ਬਾਅਦ ਤੇ ਬਿਜਾਰੀ ਛੱਡੂ ਛੱਡੂ ਜਾਈ ਨਹੀਂ ਲਾ ਛੱਡੀਆਂ ਤੇ ਉਹ ਤਾਂ ਕਰਕੇ ਲਿਆ ਦੂਜਾ ਕਿਹਾ ਸੀ ਅਕੇ ਮਸੀਤ ਦੇ ਘਸਿਆ ਪਰ ਬਿੰਦੂ ਦੇ ਕਾਲੀ ਮੈਨੂੰ ਮੁਸਲਮਾਨਾਂ ਨੇ ਕੁੱਟਿਆ ਇੱਕ ਦੂਜਾ ਜੀਤ ਨੂੰ ਦੇਵੇਂਗਾ ਤੇ ਮੰਗੀ ਨਾ ਕਹਿੰਦੇ ਐਨੇ ਤੂੰ ਹੋ ਪਹਿਲਾ ਗਾਣਾ ਰਖਾ ਲਿਆ ਕਰੀ ਜਿਹੜਾ ਆਪੇ ਹੀ ਮੋੜ ਜਾ ਕਰੇ ਮਬੂਤੀ ਹੋਵੇ ਆ ਪਰ ਹੁਣ ਹੋ ਕੇ ਕਹਿੰਦੇ ਮਸੀਤ ਤੋਂ ਪੱਡਣ ਲੱਗੇ ਮੁਸਲਮਾਨ ਨੇ ਮੈਨੂੰ ਕੁੱਟਿਆ ਉਹ ਕਹਿ ਲਗਾਏ ਕਿ ਤੈਨੂੰ ਬਾਪਨਾ ਸੋ ਪੈਨ ਤੇ ਦਿਨ ਕਰਿਓ ਉਹਨਾਂ ਸ਼ਾਮ ਸੀਦੀ ਉਹਦੇ ਮੇਰੇ ਚਾਹੀ ਕਹਿੰਦੇ ਲੈ ਇਥੋਂ ਪੱਕ ਜਦੋਂ ਪੱਟਿਆ ਤੇ ਉਥੋਂ ਖਿਆਨਾ ਮਿਲ ਗਿਆ ਫਿਰ ਕਹਿੰਦਾ ਥਮ ਸ਼ਾ ਦਾ ਨਹੀਂ ਪਤਾ ਕਹਿੰਦੇ ਥਮ ਸ਼ਾ ਖੰਡਾ ਵੇਖਿਆ ਕਪੋਲਾ ਸੀ ਘਰ ਤੇ ਕਹਿੰਦੇ ਇਹ ਨੂੰ ਹੋ ਲੋ ਜਦੋਂ ਉਹਨੇ ਜਮੂਨਾ ਨਿਕਲੀ ਆਈਓ ਇਹ ਉਹ ਰੁਖੀ ਹੋਇਆ ਸੀ ਕਿਸੇ ਪ੍ਰਕਾਰ ਸਾਹਿਬ ਸੰਗੇ ਜੀ ਘਰ ਹੁੰਦਾ ਰਤਨ ਪਦਾਰਥ ਭੁਖੇ ਇਹ ਕੰਮ ਨੂੰ ਵੀ ਰਤਨ ਮਾਰਾ ਦਾ ਨਾਮ ਹੈ ਉਹ ਆਦਿ ਸਭ ਜੀ ਭੁਖੇ ਆ ਚੰਗੇ ਕਿਆਰ ਹੈ ਇਹ ਜੀ ਭੁਖੇ ਮਰ ਰਹੇ ਹਮ ਭਾਗਹੀਨ ਹਰ ਦੂਰੇ ਕੰਮ ਨੂੰ ਤੁਸੀਂ ਇਹ ਨੂੰ ਹੋਲੀ ਦੂਰ ਪਤੀ ਤੁੰਦਾ ਹੈ ਹਰ ਹਰ ਤੇ ਕਾ ਦਰਸ ਨਾ ਕਰਿਓ ਹਰ ਪ੍ਰਮੇਸ਼ਰ ਨੂੰ ਦਰਸ਼ਨ ਨਾ ਹਰ ਹਰ ਦੇ ਪਿਆਰਿਆਂ ਨੂੰ ਦਰਸ਼ਨ ਨਾ ਕਰਿਓ ਛੇ ਹਰ ਹਰ ਪਰਮੇਸ਼ਰ ਉਹਨਾਂ ਪੁਰਖਾਂ ਨੇ ਦਰਸ਼ਨ ਨਾ ਕਰਾਏ ਉਸਨ ਜਿਨਹੀ ਹਰ ਹਰ ਨਾਮ ਨਾ ਧਿਆਇਆ ਜਿਨ੍ਹਾਂ ਨੇ ਪਰਮੇਸ਼ਰ ਆਲੋ ਵਿੱਚ ਨਾ ਉਹਨੂੰ ਧਿਆਨੀ ਕੀਤਾ ਇਕਤਤ ਹੋ ਕੇ ਜਿਨਹੀ ਦਰਸ਼ਨ ਜਿਨਹੀ ਦਰਸ਼ਨ ਜਿਨ੍ਹਾਂ ਜਿਨ੍ਹਾਂ ਨੇ ਛੇ ਦਰਸ਼ਨਾਂ ਵਿੱਚੋਂ ਛੇਸ਼ ਆਸਰਾ ਵਿੱਚੋਂ ਬਾਦ ਗੁਰੂ ਪੁਰਖ ਨਾ ਪਾਇਆ ਨਿਰੀ ਪੁਰਖ ਦੇ ਦਰਸ਼ਨ ਨੂੰ ਨਹੀਂ ਪਾਇਆ ਬੇਮਖ ਲੋਕ ਰਹੇ ਨੇ ਮੇਰੇ ਹਮ ਕਾਤਰਕ ਹਮ ਕਾਤਰਕ ਦੀਨ ਅਸੀਂ ਤਾਂ ਮਾਰਗ ਬਹੀਏ ਹੋ ਐਈ ਤਾਂ ਮਾਰਗ ਬਹੀਏ ਦੀਨ ਹਾਂ ਹਰ ਪਾਸ ਬੇਨਾਂਤੀ ਕਰੀ ਸਿਰ ਦੇ ਤੋਸੀ ਰਾਮ ਦੇੰਤ ਕੀ ਕਰਦੇ ਹਾਂ ਹੰਤ ਨਾਂ ਜਿਵੇਂ ਚਾਤਰਕ ਦੀਏ ਹੁੰਦੇ ਐ ਇਹ ਸਾਡੇ ਚਿੱਤ ਮਾਰੇ ਦੁਨੀਆ ਦੀ ਨਹੀਂ ਆਈ ਐ ਅੱਜ ਜਿੰਦਗੀ ਦੇ ਸਹਿਤ ਗਰੀਬੀ ਦੇ ਸਹਿਤ ਫਰੀ ਆਪ ਦੇ ਤਾਸ ਆਪ ਦੇ ਗਿਵੀ ਨੇ ਆਈ ਹੋ ਨਾਮ ਰੂਪੀ ਸਾਨੂੰ ਵਰਖਾ ਹੈ ਸ਼ਾਂਤੀ ਮੂਨ ਦਿਓ ਆਪ ਦੇ ਪਾਸ ਆਰਾਮ ਬੇਨਤੀ ਕਰਦੇ ਹਾਂ ਗੁਰ ਮਿਲ ਗੁਰ ਮੇਲ ਮੇਰਾ ਪਿਆਰਾ ਗੁਰੂ ਸਾਹਿਬ ਜੋ ਤੇਰੇ ਰੂਪ ਵਿੱਚ ਮੇਰੇ ਹੋਏ ਹੈ ਉਹ ਗੁਰੂ ਮੇਰੇ ਪਿਆਰੇ ਜੀ ਸਾਨੂੰ ਮਿਲਣ ਨਾਲ ਕੱਢ ਦਿਓ ਮਲਾਉਣ ਵਾਲੇ ਹਾਂ ਤੁਹਾਡੇ ਨਾਲ ਕੇ ਗੁਰੂ ਚੇਤਨ ਰੂਪ ਹੋ ਆਪ ਦੇ ਰੂਪ ਜਿ ਮੇਰੇ ਹੋਏ ਜੋ ਗੁਰੂ ਨਾਨਕ ਸਾਹਿਬ ਗੁਰੂ ਹੈ ਉਹਨੇ ਗੁਰੂਆਂ ਸਾਨੂੰ ਪਿਆਰੇ ਨਾਲ ਮੇਮ ਆਮ ਸਤਗੁਰ ਕਰ ਹੈ ਭਗਤੀ ਰਾਂ ਉਸੇ ਸਤਗੁਰਾਂ ਦੀ ਭਗਤੀ ਸੇਵਾ ਤੈਨ ਭਗਤੀ ਕਰਨਾ ਕਰੀਏ ਰਾਮ へ ਪਿਆਰੇ ਹਰ ਹਰ ਸਤਗੁਰ ਕਰ ਭਗਤੀ ਹਰ ਹਰ ਪਰਮੇਸ਼ਰ ਸਿਰ ਸਤਿਗੁਰਾਂ ਦੀ ਭਗਤੀ ਕਰੀਏ ਜਾਂ ਹਰ ਪ੍ਰਭ ਕਿਰਪਾ ਧਾਰੇ ਮੇਰੂ ਗੁਦੂ ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੇ ਮੈਂ ਗੁਰਦਨ ਅਵਰ ਨਾ ਕੋਈ ਬੇਨੀ ਸਤਿਗੁਰੂ ਨਾਨਕ ਦੇ ਗੁਰੂ ਅੰਦਰ ਸਾਹ ਗੁਰੂ ਅਰਦਾਸ ਸਾਹਿਬ ਬਿਨੋ ਕੋੜ ਕੋਈ ਮੋਲੀ ਮਿੱਤਰ ਸਾਹਿਕ ਨਹੀਂ ਹੈ ਕੋੜ ਸਤਗੁਰ ਪ੍ਰਾਣ ਹਮਾਰਿ ਜਿਦੇ ਜਿਸ ਦਾ ਸੂਤ ਸਤਗੁਰੂ ਜੀ ਪ੍ਰਾਣਾਂ ਦਾ ਆਸਰਾ ਹਨ ਉਹ ਨਾਨਕ ਗੁਰਨਾਮ ਜੜੜਾਇਆ ਗੁਰੂ ਸਾਹਿਬ ਜੀ ਕਹਿੰਦੇ ਗੁਰੂ ਸਾਹਿਬ ਸਾਨੂੰ ਅੰਦਰ ਤੋਂ ਨਾਮ ਦੇ ਵਿੱਚ ਲਾਇਆ ਹੈ ਹਰ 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 ਨਾਮ ਹਰ ਸਤੀ ਖਰੀਦ ਨਾਮ ਵਿੱਚ ਹਰੀ ਸੱਚ ਦਾ ਤਦ ਉਹ ਵੀ ਉਹਦਾ ਨਾਮ ਉਹ ਨਿਸ਼ਚਿਤ ਕੀਤਾ ਹੈ ਹਮ ਕਾਤਰ ਕ ਹਮ ਕਾਤਰ ਦੀਨ ਇਸ ਪ੍ਰਕਾਰ ਜਿਵੇਂ ਸਾਧ ਬਿਹੇ ਹੁੰਦੇ ਹੈ ਜਿਵੇਂ ਹੋਰ ਬਿਹੇ ਹੁੰਦੇ ਹਨ ਤਮਾਮ ਐਵੇਂ ਸਾਡਾ ਚਿੱਤੂ ਵੀ ਚਾਤਰ ਗਰੀਬ ਹੈ ਹਰ ਪਾਸ ਬੇਨੰਤ ਫਰੀ ਆਲੋ ਪਾਸ ਬੇਨਤੀ ਕਰਦੇ ਹਾਂ ਦੀ ਦਰਸ਼ਨਾਂ ਰੂਪੀ ਸੌਂਤੀ ਬੂਮਸ਼ਾ ਨੂੰ ਬਖਸ਼ੋ ਤੋ ਨਾਨਕ ਗੁਰ ਨਾਮ ਜੜਾਇਆ ਹਮ ਚਾਰ ਤੇ ਹਮ ਚਾਰ ਤੇ ਤੀਨ ਨੇ ਹਰ ਪਾਸੇ ਦਿਨਾਂ ਸੀ ਵਾਹੀ ਤੇਰਾ ਖਾਲਸਾ ਹੋਰ